DAV University ਦੇ ਵਿੱਚ ਪਹੁੰਚੇ ਹੋ, ਮੋਟੀਵੇਸ਼ਨਲ ਸਪੀਕਰ ਹੋ ਤੇ ਉੱਤੋਂ ਤੁਹਾਨੂੰ ਨਵੇਂ ਬੱਚਿਆਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ, ਕਿਵੇਂ ਦਾ ਅੱਜ ਮਹਿਸੂਸ ਕਰ?
ਇਹ ਬੜਾ ਜ਼ਰੂਰੀ ਹੈ ਜੀ, ਜਿਹੜੇ ਕਾਲਜ ਨੇ ਉਹ ਫਸਟ ਈਅਰ ਦੇ ਬੱਚਿਆਂ ਵਾਸਤੇ ਪ੍ਰੋਗਰਾਮਸ ਆਯੋਜਿਤ ਕਰ ਰਹੇ ਨੇ ਅੱਜਕੱਲ੍ਹ। ਤੇ ਮੈਂ ਮੇਰੇ ਖਿਆਲ ਪੂਰੀ ਕੰਟਰੀ 'ਚ ਜਾਂਦਾ ਤੇ ਇੱਥੇ ਜਲੰਧਰ ਆ ਕੇ ਬੜੀ ਖੁਸ਼ੀ ਮਿਲੀ ਹੈ DAV University, ਕਾਫੀ ਬ੍ਰਾਈਟ ਬੱਚੇ ਨੇ ਤੇ ਕਾਫੀ ਚੰਗੇ ਸਵਾਲ ਉਹਨਾਂ ਨੇ ਮੈਨੂੰ ਪੁੱਛੇ ਜਦੋਂ ਮੈਂ ਲੈਕਚਰ ਦਿੱਤਾ। ਤੇ ਉਹਨਾਂ ਨੇ ਜਿਹੜੇ ਸਵਾਲ ਪੁੱਛੇ ਉਹ ਸੀਗੇ ਲਾਈਫ ਦੇ ਬਾਰੇ, ਕਰੀਅਰ ਦੇ ਬਾਰੇ, ਤੇ ਜਵਾਬ ਵੀ ਅੱਛੇ ਦਿੱਤੇ ਮੇਰੇ ਕੁਐਸਚਨਸ ਦੇ।
ਇੱਕ ਕਿਹੜੀ ਮੇਨ ਚੀਜ਼ ਤੁਸੀਂ ਕਹਿੰਦੇ ਹੋ ਕਿ ਇਹ ਬੱਚੇ ਨੂੰ ਹੁਣੇ ਟੈਕਲ ਕਰ ਲੈਣੀ ਚਾਹੀਦੀ ਹੈ? ਕਿਉਂਕਿ ਠੀਕ ਹੈ, ਸਾਰੀਆਂ ਲਾਈਫ ਦੇ ਵਿੱਚ ਚੀਜ਼ਾਂ ਜ਼ਰੂਰੀ ਨੇ, ਪਾਰਟ ਆਫ ਲਾਈਫ ਹੈ, ਸਾਰੀਆਂ ਚੀਜ਼ਾਂ ਜ਼ਰੂਰੀ ਨੇ, ਪਰ ਇੱਕ ਮੇਨ ਚੀਜ਼ ਜਿਹੜੀ ਬੱਚੇ ਨੂੰ ਹੁਣੇ ਟੈਕਲ ਕਰ ਲੈਣੀ ਚਾਹੀਦੀ ਹੈ ਕਾਲਜ ਲਾਈਫ 'ਚ ਐਂਟਰ ਕਰ?
ਇਹ ਮੇਰੇ ਖਿਆਲ ਸੈਲਫ ਡਿਸਪਲਿਨ ਹੈ, ਜਿਹੜਾ ਕਿ ਅੰਦਰੂਨੀ ਲੜਾਈ ਹੈ ਉਹ ਜਿੱਤਣੀ ਹੈ ਸਾਨੂੰ। ਤੇ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ, ਜਿਹੜੀ ਓਪਰਚੁਨਿਟੀ ਹੈ ਬੱਚਿਆਂ ਨੂੰ ਕਾਫੀ ਹੈ, ਤੇ ਜਿਹੜਾ ਬੱਚਾ ਕੋਸ਼ਿਸ਼ ਕਰਕੇ, ਹਿੰਮਤ ਕਰਕੇ ਪੜ੍ਹੇਗਾ, ਆਲਰਾਊਂਡਰ ਬਣੇਗਾ, ਉਹ ਕਾਮਯਾਬ ਹੋ ਸਕਦਾ ਹੈ। ਉਸੇ ਮਾਹੌਲ 'ਚ ਜਿਹੜਾ ਬੱਚਾ ਅੰਦਰੂਨੀ ਲੜਾਈ ਹਾਰ ਰਿਹਾ, ਉਹ ਹਾਰ ਜਾਏਗਾ ਜੀਵਨ ਦੀ ਲੜਾਈ। ਤੇ ਹੁਣ ਤੋਂ ਰਹਿ ਕੇ ਬੱਚੇ ਜਿਹੜੇ ਨੇ, they should become disciplined and create, as you said, the focus in the right direction.
ਬੱਚੇ ਕਹਿੰਦੇ ਕਿ ਯਾਰ ਸਾਨੂੰ ਯਾਦ ਨਹੀਂ ਹੁੰਦਾ ਛੇਤੀ ਕੀਤੇ, ਸਾਡੀਆਂ ਲਰਨਿੰਗ ਸਕਿੱਲਸ ਵੀਕ ਨੇ, ਤਾਂ ਮੈਡੀਟੇਸ਼ਨ ਉਹਦੇ ਵਾਸਤੇ ਬੜਾ ਵਧੀਆ ਉਪਰਾਲਾ, ਉਹ ਕਰਨਾ ਚਾਹੀਦਾ ਬੱਚੇ ਨੂੰ, ਹੈ ਨਾ? ਬੱਚੇ ਦਾ ਜਿਹੜਾ ਮਾਈਂਡ ਹੈ ਉਹ ਸ਼ਾਰਪ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਜਿਹੜਾ ਵੀ ਤੁਹਾਡਾ ਰਿਲੀਜਨ ਹੈ, ਜਿਹੜਾ ਵੀ ਤੁਸੀਂ ਪਾਠ ਕਰਦੇ ਹੋ, ਜਿਹੜੀ ਵੀ ਪੇਰੈਂਟਸ ਫੋਲੋ ਕਰਦੇ ਨੇ ਰਿਲੀਜਨ, ਉਹ ਫੋਲੋ ਕਰੋ, ਲੇਕਿਨ ਉਹਦੇ ਨਾਲ ਥੋੜ੍ਹਾ ਜਿਹਾ ਕਨਸੈਂਟਰੇਸ਼ਨ ਵਧਾਉਣ ਵਾਸਤੇ, ਜਿਹੜੇ ਡਿਸਟਰੈਕਸ਼ਨਸ ਤੋਂ ਬਚਣ ਵਾਸਤੇ 5-10 ਮਿੰਟ ਬਹਿ ਕੇ ਤੇ ਆਪਣੀ ਬ੍ਰੈਥ ਨੂੰ ਵਾਚ ਕਰੋ, ਕੰਟਰੋਲ ਕਰੋ, ਬਹਿ ਕੇ ਥੋੜ੍ਹਾ ਕੰਸੰਟਰੇਟ ਕਰੋ।
Jagbani ਪੰਜਾਬ ਕੇਸਰੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ DAV University ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਟੂਡੈਂਟ ਇੰਡਕਸ਼ਨ ਪ੍ਰੋਗਰਾਮ ਸ਼ੁਰੂ ਹੋਇਆ। ਨਵੇਂ-ਨਵੇਂ ਬੱਚੇ ਜਿਹੜੇ ਸਕੂਲ ਪਾਸ ਆਊਟ ਹੁੰਦੇ ਨੇ, ਕਾਲਜ ਦੇ ਵਿੱਚ ਐਂਟਰ ਕਰਦੇ ਨੇ, ਤਾਂ ਅੱਜ ਉਹਨਾਂ ਦੇ ਨਾਲ ਖਾਸ ਮੁਲਾਕਾਤ ਕੀਤੀ ਹੈ ਕਿਉਂਕਿ ਕਾਲਜ ਲਾਈਫ ਦੇ ਵਿੱਚ ਉਹ ਐਂਟਰ ਕੀਤੇ ਨੇ। ਤਾਂ ਮੇਰੇ ਨਾਲ ਮੋਟੀਵੇਸ਼ਨਲ ਸਪੀਕਰ ਵਿਵੇਕ ਸਰ ਮੌਜੂਦ ਨੇ ਔਰ ਇਹਨਾਂ ਨੇ ਬੜੀਆਂ ਇੰਟਰਸਟਿੰਗ ਗੱਲਾਂ, ਮੋਟੀਵੇਟ ਕੀਤਾ ਸਟੂਡੈਂਟਸ ਨੂੰ, ਕਿਉਂਕਿ ਇਹ ਇੱਕ ਪੈਰ ਧਰਾਵਾ ਹੁੰਦਾ ਹੈ ਜਦੋਂ ਸਟੂਡੈਂਟ ਜਿਹੜੇ ਆ ਸਕੂਲ ਲਾਈਫ ਛੱਡ ਕੇ ਤੇ ਕਾਲਜ ਦੇ ਵਿੱਚ ਐਂਟਰ ਹੁੰਦੇ ਆ। ਸੋ ਉਹ ਪਟੜੀ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ, ਮੋਟੀਵੇਟ ਕਰਨਾ ਬੜਾ ਜ਼ਰੂਰੀ ਹੁੰਦਾ ਹੈ। ਤਾਂ ਮੈਂ ਤਾਂ ਇਹਨਾਂ ਦੀਆਂ ਗੱਲਾਂ ਸੁਣੀਆਂ ਨੇ, ਅੱਜ ਇਹ DAV University ਦੇ ਵਿੱਚ ਪਹਿਲੀ ਵਾਰ ਪਹੁੰਚੇ ਨੇ, ਗੱਲਬਾਤ ਕਰਦੇ ਆ ਕਿਵੇਂ ਦਾ ਲੱਗਿਆ। ਸਰ, ਸਭ ਤੋਂ ਪਹਿਲਾਂ ਪੰਜਾਬ ਕੇਸਰੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you very much ਜੀ, ਧੰਨਵਾਦ।
ਅੱਜ DAV University ਦੇ ਵਿੱਚ ਪਹੁੰਚੇ ਹੋ, ਮੋਟੀਵੇਸ਼ਨਲ ਸਪੀਕਰ ਹੋ ਤੇ ਉੱਤੋਂ ਤੁਹਾਨੂੰ ਨਵੇਂ ਬੱਚਿਆਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ, ਕਿਵੇਂ ਦਾ ਅੱਜ ਮਹਿਸੂਸ ਕਰ ਰਹੇ ਹੋ?
ਇਹ ਬੜਾ ਜ਼ਰੂਰੀ ਹੈ ਜੀ, ਜਿਹੜੇ ਕਾਲਜ ਨੇ ਉਹ ਫਸਟ ਈਅਰ ਦੇ ਬੱਚਿਆਂ ਵਾਸਤੇ ਪ੍ਰੋਗਰਾਮਸ ਆਯੋਜਿਤ ਕਰ ਰਹੇ ਨੇ ਅੱਜਕੱਲ੍ਹ। ਤੇ ਮੈਂ ਮੇਰੇ ਖਿਆਲ ਪੂਰੀ ਕੰਟਰੀ 'ਚ ਜਾਂਦਾ ਤੇ ਇੱਥੇ ਜਲੰਧਰ ਆ ਕੇ ਬੜੀ ਖੁਸ਼ੀ ਮਿਲੀ ਹੈ DAV University, ਕਾਫੀ ਬ੍ਰਾਈਟ ਬੱਚੇ ਨੇ ਤੇ ਕਾਫੀ ਚੰਗੇ ਸਵਾਲ ਉਹਨਾਂ ਨੇ ਮੈਨੂੰ ਪੁੱਛੇ ਜਦੋਂ ਮੈਂ ਲੈਕਚਰ ਦਿੱਤਾ, ਤੇ ਉਹਨਾਂ ਨੇ ਜਿਹੜੇ ਸਵਾਲ ਪੁੱਛੇ ਉਹ ਸੀਗੇ ਲਾਈਫ ਦੇ ਬਾਰੇ, ਕਰੀਅਰ ਦੇ ਬਾਰੇ, ਤੇ ਜਵਾਬ ਵੀ ਅੱਛੇ ਦਿੱਤੇ ਮੇਰੇ ਕੁਐਸਚਨਸ ਦੇ। ਇਹਦਾ ਮਤਲਬ ਬੱਚੇ ਬ੍ਰਾਈਟ, ਟੈਲੈਂਟਡ, ਇੰਟੈਲੀਜੈਂਟ ਨੇ ਤੇ ਬੜੀ ਖੁਸ਼ੀ ਹੋਈ।
ਨਵੇਂ ਪ੍ਰੋਗਰਾਮ ਦੀ ਜਦੋਂ ਸ਼ੁਰੂਆਤ ਹੁੰਦੀ ਨਾ, ਜਿਵੇਂ ਤੁਸੀਂ ਕਿਹਾ ਕਿ ਫੋਕਸ ਰੱਖਣਾ ਬਹੁਤ ਜ਼ਰੂਰੀ ਹੈ, ਹੋਰ ਵੀ ਐਕਟੀਵਿਟੀਜ਼ ਕਰਨੀਆਂ ਚਾਹੀਦੀਆਂ ਨੇ। ਖਾਸ ਤੌਰ ਤੇ ਬੱਚੇ ਜਦੋਂ ਕਾਲਜ ਲਾਈਫ 'ਚ ਐਂਟਰ ਹੁੰਦੇ ਆ, ਜਿਵੇਂ ਅਸੀਂ ਦੇਖਦੇ ਹਾਂ ਕਿ ਬੱਚੇ ਕਈ ਤਾਂ ਵਿਗੜ ਜਾਂਦੇ ਆ ਤੇ ਕਈ ਫਿਰ ਫੋਕਸ ਪੂਰਾ ਰੱਖਦੇ ਆ। ਤੁਸੀਂ ਬੜੀ ਬਰੀਕੀ ਦੇ ਨਾਲ ਉਹਨਾਂ ਨੂੰ ਸਾਰੀਆਂ ਚੀਜ਼ਾਂ ਦੱਸੀਆਂ ਨੇ। ਇੱਕ ਕਿਹੜੀ ਮੇਨ ਚੀਜ਼ ਤੁਸੀਂ ਕਹਿੰਦੇ ਹੋ ਕਿ ਇਹ ਬੱਚੇ ਨੂੰ ਹੁਣੇ ਟੈਕਲ ਕਰ ਲੈਣੀ ਚਾਹੀਦੀ ਹੈ? ਕਿਉਂਕਿ ਠੀਕ ਹੈ, ਸਾਰੀਆਂ ਲਾਈਫ ਦੇ ਵਿੱਚ ਚੀਜ਼ਾਂ ਜ਼ਰੂਰੀ ਨੇ, ਪਾਰਟ ਆਫ ਲਾਈਫ ਹੈ, ਸਾਰੀਆਂ ਚੀਜ਼ਾਂ ਜ਼ਰੂਰੀ ਨੇ, ਪਰ ਇੱਕ ਮੇਨ ਚੀਜ਼ ਜਿਹੜੀ ਬੱਚੇ ਨੂੰ ਹੁਣੇ ਟੈਕਲ ਕਰ ਲੈਣੀ ਚਾਹੀਦੀ ਹੈ ਕਾਲਜ ਲਾਈਫ 'ਚ ਐਂਟਰ ਕਰ?
ਇਹ ਮੇਰੇ ਖਿਆਲ ਸੈਲਫ ਡਿਸਪਲਿਨ ਹੈ, ਜਿਹੜਾ ਕਿ ਅੰਦਰੂਨੀ ਲੜਾਈ ਹੈ ਉਹ ਜਿੱਤਣੀ ਹੈ ਸਾਨੂੰ, ਕਿ ਜਿਹੜਾ ਡਰ ਹੈ ਜਾਂ ਕੋਈ ਟੈਂਪਟੇਸ਼ਨ ਹੈ ਉਹਨੂੰ ਥੋੜ੍ਹਾ ਕੰਟਰੋਲ ਕਰਨਾ ਹੈ ਤੇ ਬੈਲੈਂਸ ਬਣਾ ਕੇ, ਸੰਤੁਲਨ ਬਣਾ ਕੇ ਰਹਿਣਾ ਤੇ ਆਪਣੇ ਆਪ ਨੂੰ ਐਨਕਰੇਜ ਵੀ ਕਰਨਾ ਹੈ, ਆਪਣੇ ਆਪ ਨੂੰ ਥੋੜ੍ਹਾ ਜਿਹਾ ਕੰਟਰੋਲ ਵੀ ਕਰਨਾ ਹੈ। ਹੁਣ ਤੋਂ ਜੇ ਹੁਣ ਤੋਂ ਕਰਾਂਗੇ ਤਾਂ ਹੀ ਫਿਰ ਅੱਗੇ ਵੱਧ ਕੇ ਉਹ ਠੀਕ ਹੋਏਗਾ। ਜਿਹੜੇ ਬੱਚੇ ਡਰੱਗਸ 'ਚ ਜਾਂ ਅਲਕੋਹਲ 'ਚ ਜਾਂ ਹੋਰ ਕਿਸੇ 'ਚ ਜਾਂਦੇ ਨੇ, ਉਹਨਾਂ ਦਾ ਕਰੀਅਰ ਖਰਾਬ ਹੀ ਹੋਣਾ। ਤੇ ਜਿਹੜੇ ਦੂਜੇ ਨਾਲ ਦੇ ਬੱਚੇ ਨੇ, ਉਹ ਕਹਿੰਦੇ ਨੇ ਆ ਜਾ, ਤੂੰ ਵੀ ਆ ਜਾ, ਇੱਥੇ ਮਜ਼ੇ ਕਰਾਂਗੇ, ਉਹ ਜਿਹੜੀ ਟੈਂਡੈਂਸੀ ਉਹਨੂੰ ਹੁਣ ਤੋਂ ਹੀ ਰੋਕਣਾ ਹੈ। ਤੇ ਬੱਚੇ ਜਿਹੜੇ ਡਿਸਪਲਿਨ ਰਹਿੰਦੇ ਨੇ ਉਹ ਕਾਮਯਾਬ ਹੁੰਦੇ ਨੇ।
ਇੱਕ ਤੁਸੀਂ ਫੈਕਟਰ ਦੀ ਗੱਲ ਕੀਤੀ ਹੈ ਕਿ ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਬੱਚੇ ਕਾਫੀ ਇੰਟੈਲੀਜੈਂਟ ਹੋ ਗਏ ਆ, ਹਰੇਕ ਵਿਸ਼ੇ ਤੇ ਬੱਚਿਆਂ ਨੂੰ ਨੌਲੇਜ ਹੁੰਦੀ ਹੈ। ਉਹ ਤੁਸੀਂ ਟਾਈਮ ਦੀ ਜੇਕਰ ਅਸੀਂ ਗੱਲ ਕਰੀਏ, ਤੁਸੀਂ ਤਾਂ ਬਾਹਰਲੀ ਸਟੇਟ ਦੇ ਵਿੱਚ ਵੀ ਲੈਕਚਰ ਡਿਲੀਵਰ ਕਰਦੇ ਹੋ, ਬਹੁਤ ਬੱਚਿਆਂ ਦੇ ਨਾਲ ਤੁਹਾਡਾ ਰਾਬਤਾ ਹੁੰਦਾ। ਇੱਕ ਉਹ ਚੇਂਜ, ਇੱਕ ਡਿਫਰੈਂਸ ਅਸੀਂ ਦੇਖੇ, ਜਿਹੜੇ ਪਹਿਲਾਂ ਸਟੂਡੈਂਟਸ ਹੁੰਦੇ ਸੀ ਜਿਨ੍ਹਾਂ ਨੂੰ ਘੱਟ ਓਪਰਚੁਨਿਟੀ ਸੀ, ਉਹਦੇ ਮੁਕਾਬਲੇ, ਉਹਦੇ ਕੰਪੈਰੀਜ਼ਨ ਹੁਣ ਦੀ ਦੇਖੀ ਤਾਂ ਕਿੰਨਾ ਚੇਂਜ ਮੰਨਦੇ ਹੋ?
ये बच्चे इंटेलिजेंस ज़्यादा हैं, लेकिन जो सोशल मीडिया है उसमें ज़्यादा ही हैं। तो जो सोशल मीडिया का बैलेंस बना के रखना ज़रूरी है। सोशल मीडिया में ज़्यादा डीपली जाके फिर इनका रियल लाइफ के साथ जो कट ऑफ हो जाता है, वो डिफरेंस है पहले से और अभी, क्योंकि हमारे टाइम में सोशल मीडिया नहीं था। So now they have to maintain the balance. ਜੇ ਬੱਚਾ ਮਤਲਬ ਸਪੋਰਟਸ ਵੀ ਹੈਗਾ ਤੇ ਪੜ੍ਹਾਈ 'ਚ ਵੀ ਹੈਗਾ ਤੇ ਥੋੜ੍ਹਾ ਬਹੁਤ ਸੋਸ਼ਲ ਮੀਡੀਆ ਵੀ ਠੀਕ ਹੈ, ਆਲ ਰਾਊਂਡਰ ਹੈ, ਉਹ ਬੱਚਾ ਕਾਮਯਾਬ ਹੈ। ਤੇ ਜਿਹੜੇ ਬੱਚੇ ਦੂਜੀ ਸਟੇਟਸ 'ਤੇ ਨੇ ਉਹ ਥੋੜ੍ਹੇ ਜਿਹੇ ਕੌਨਫੀਡੈਂਟ ਨੇ। ਸਾਡੇ ਬੱਚੇ ਥੋੜ੍ਹੇ ਕਮਿਊਨੀਕੇਸ਼ਨ ਸਕਿੱਲਸ ਥੋੜ੍ਹੇ ਜਿਹੇ ਵੀਕ ਨੇ, ਟੈਕਨੀਕਲ ਸਕਿੱਲਸ ਚੰਗੇ ਨੇ ਪਰ ਕਮਿਊਨੀਕੇਸ਼ਨ ਵੀਕ ਹੈ। ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ, ਇਹ ਜ਼ਰੂਰੀ ਹੈ ਕਿ ਕਮਿਊਨੀਕੇਸ਼ਨ 'ਤੇ ਉਹ ਐਫਰਟਸ ਕਰੀਏ। ਤੇ ਯੂਨੀਵਰਸਿਟੀ ਦਾ ਜਿਹੜਾ ਮਾਹੌਲ ਹੈ, ਜਿਹੜੀ ਓਪਰਚੁਨਿਟੀ ਹੈ ਬੱਚਿਆਂ ਨੂੰ ਕਾਫੀ ਹੈ, ਤੇ ਜਿਹੜਾ ਬੱਚਾ ਕੋਸ਼ਿਸ਼ ਕਰਕੇ, ਹਿੰਮਤ ਕਰਕੇ ਪੜ੍ਹੇਗਾ, ਆਲਰਾਊਂਡਰ ਬਣੇਗਾ, ਉਹ ਕਾਮਯਾਬ ਹੋ ਸਕਦਾ ਹੈ। ਉਸੇ ਮਾਹੌਲ 'ਚ ਜਿਹੜਾ ਬੱਚਾ ਅੰਦਰੂਨੀ ਲੜਾਈ ਹਾਰ ਰਿਹਾ, ਉਹ ਹਾਰ ਜਾਏਗਾ ਜੀਵਨ ਦੀ ਲੜਾਈ। ਤੇ ਹੁਣ ਤੋਂ ਰਹਿ ਕੇ ਬੱਚੇ ਜਿਹੜੇ ਨੇ, they should become disciplined and create, as you said, the focus in the right direction.
Social media ਦਾ ਦੌਰ ਹੈ, ਬੱਚੇ ਇੰਸਟਾਗ੍ਰਾਮ, ਫੇਸਬੁੱਕ, WhatsApp use ਕਰਦੇ ਨੇ ਕਿਉਂਕਿ ਡੇਲੀ ਰੂਟੀਨ ਵੀ ਹੋ ਚੁੱਕੀ ਹੈ, ਬਟ ਓਵਰ the use ਕਰ ਲੈਣਾ ਕਿਸੇ ਚੀਜ਼ ਨੂੰ, ਇਹਦਾ ਡਰਾਬੈਕ ਕੀ ਦੇਖਦੇ ਹੋ ਕਿ ਆਉਣ ਵਾਲੇ ਸਮੇਂ 'ਚ ਕਿਹੜੀਆਂ-ਕਿਹੜੀਆਂ ਡਿਫੀਕਲਟੀਜ਼ ਫੇਸ ਕਰਨੀਆਂ ਪੈ ਸਕਦੀਆਂ?
ਜਿਹੜਾ ਹੁਣ ਜ਼ਮਾਨਾ ਉਹ ਵੀਡੀਓ ਦਾ ਜ਼ਮਾਨਾ ਹੈ। ਜਿਹੜੀ ਰੀਲ ਹੈ, ਉਹ ਸਾਰੇ ਵੀਡੀਓ ਦੇਖੀ ਜਾਂਦੇ ਨੇ। ਮੇਰੀ ਗੱਲ ਸਟੇਜ ਤੇ ਉਹ ਸੁਣਨਗੇ, ਲੇਕਿਨ ਬਾਅਦ ਚੋਂ ਜਿਹੜੀ ਰੀਲ ਦੇਖਣਗੇ, ਉੱਥੇ ਉਹਨੂੰ ਜ਼ਿਆਦਾ ਇੰਪ੍ਰੈਸ ਹੋਣਗੇ ਉਹ। ਜਿਹੜੇ ਬੱਚੇ ਨੇ, ਉਹ ਮਤਲਬ ਸੋਸ਼ਲ ਮੀਡੀਆ ਦੇਖ ਦੇਖ ਕੇ, ਅੱਛਾ ਇਹ ਆ ਗਿਆ, ਹੁਣ ਇਹ ਆ ਗਿਆ, ਉਹ ਨਹੀਂ ਆ ਗਿਆ, ਉਹਨਾਂ ਦੇ ਦਿਮਾਗ ਉੱਦਾਂ ਹੀ ਢਲ ਜਾਂਦੇ ਨੇ। ਤੇ ਇੱਥੇ ਜੇ ਸਾਹਮਣੇ ਗੱਲ ਕਰੋਗੇ, ਉਹ ਉਹਨਾਂ ਦਾ ਦਿਮਾਗ ਇੱਧਰ ਉੱਧਰ ਹੈ। ਤੇ ਸਾਨੂੰ ਵੀ ਉੱਥੇ ਹੀ ਜਾਣਾ ਪੈਣਾ ਉਹਨਾਂ ਨਾਲ ਕਮਿਊਨੀਕੇਟ ਕਰਨ ਵਾਸਤੇ, ਤੇ ਉਹਨਾਂ ਨੂੰ ਦੱਸਣਾ ਪੈਣਾ ਕਿ ਤੁਸੀਂ ਕੰਟਰੋਲ ਕਰੋ, ਸੰਤੁਲਨ ਬਣਾਓ। ਜਿੱਦਾਂ ਤੁਸੀਂ ਕਿਹਾ, ਸੋਸ਼ਲ ਮੀਡੀਆ ਕੰਟਰੋਲ ਕਰੋ, ਫਿਜ਼ੀਕਲ ਫਿਟਨੈਸ ਰੱਖੋ, ਸਪੋਰਟਸ ਖੇਡੋ, ਮਿਊਜ਼ਿਕ, ਕੁਛ ਹੋਰ ਜਿਹੜੇ ਕ੍ਰੀਏਟਿਵ ਐਕਟੀਵਿਟੀਜ਼ ਨੇ, ਗੱਲਬਾਤ ਕਰੋ ਪੇਰੈਂਟਸ ਦੇ ਨਾਲ, ਹੋਰਾਂ ਦੇ ਨਾਲ, ਮੈਂ ਉਹਨਾਂ ਨੂੰ ਕਿਹਾ। ਤੇ ਫਿਰ ਸੰਤੁਲਨ। ਹੁਣ ਵੀ ਕਈ ਬੱਚੇ ਨੇ ਜਿਹੜੇ ਬੈਲੈਂਸ ਨੇ ਤੇ ਕਈ ਨੇ ਜਿਹੜੇ ਨਹੀਂ ਨੇ ਬੈਲੈਂਸ, ਤੇ ਚੋਇਸ ਹੈ ਸਾਡੀ।
ਇਹ ਤੁਹਾਨੂੰ ਤਾਂ ਵੀਕਨੈਸ ਦਾ ਜ਼ਿਆਦਾ ਪਤਾ ਹੋਣਾ ਕਿਉਂਕਿ ਇਹ ਮੇਰਾ ਪਰਸਨਲ ਸਵਾਲ ਵੀ ਹੈ। ਕੁਝ ਬੱਚੇ ਕਹਿੰਦੇ ਕਿ ਯਾਰ ਸਾਨੂੰ ਯਾਦ ਨਹੀਂ ਹੁੰਦਾ ਛੇਤੀ ਕੀਤੇ, ਸਾਡੀਆਂ ਲਰਨਿੰਗ ਸਕਿੱਲਸ ਵੀਕ ਨੇ, ਤਾਂ ਮੈਡੀਟੇਸ਼ਨ ਉਹਦੇ ਵਾਸਤੇ ਬੜਾ ਵਧੀਆ ਉਪਰਾਲਾ, ਉਹ ਕਰਨਾ ਚਾਹੀਦਾ ਬੱਚੇ ਨੂੰ, ਹੈ ਨਾ? ਬੱਚੇ ਦਾ ਜਿਹੜਾ ਮਾਈਂਡ ਹੈ ਉਹ ਸ਼ਾਰਪ ਹੁੰਦਾ। ਤਾਂ ਇਸ ਨੂੰ ਲੈ ਕੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਹਿੰਦਾ ਜਿਹੜਾ ਵੀ ਤੁਹਾਡਾ ਰਿਲੀਜਨ ਹੈ, ਜਿਹੜਾ ਵੀ ਤੁਸੀਂ ਪਾਠ ਕਰਦੇ ਹੋ, ਜਿਹੜੀ ਵੀ ਪੇਰੈਂਟਸ ਫੋਲੋ ਕਰਦੇ ਨੇ ਰਿਲੀਜਨ, ਉਹ ਫੋਲੋ ਕਰੋ, ਲੇਕਿਨ ਉਹਦੇ ਨਾਲ ਥੋੜ੍ਹਾ ਜਿਹਾ ਕਨਸੈਂਟਰੇਸ਼ਨ ਵਧਾਉਣ ਵਾਸਤੇ, ਜਿਹੜੇ ਡਿਸਟਰੈਕਸ਼ਨਸ ਤੋਂ ਬਚਣ ਵਾਸਤੇ 5-10 ਮਿੰਟ ਬਹਿ ਕੇ ਤੇ ਆਪਣੀ ਬ੍ਰੈਥ ਨੂੰ ਵਾਚ ਕਰੋ, ਕੰਟਰੋਲ ਕਰੋ, ਬਹਿ ਕੇ ਥੋੜ੍ਹਾ ਕਨਸੈਂਟਰੇਟ ਕਰੋ। ਹੈਪੀਨੈਸ, ਸਕਸੈਸ, ਅਫਰਮੇਸ਼ਨ ਜਿਹੜਾ ਅਸੀਂ ਕਹਿੰਦੇ ਨੇ, ਜਿਹੜੀ ਜਿਹੜੀ ਗੱਲ ਅਸੀਂ ਕਹਿੰਦੇ ਰਹਿੰਦੇ ਨੇ ਆਪਣੇ ਆਪ ਨੂੰ, ਉਹੀ ਸੱਚ ਹੋ ਜਾਂਦੀ ਹੈ। ਬਈ ਮੈਂ ਕਾਮਯਾਬ ਜ਼ਰੂਰ ਹੋਣਾ ਹੈ, ਮੈਂ ਚੰਗਾ ਇਨਸਾਨ ਬਣਨਾ ਹੈ, ਇਹ ਬੋਲਦੇ ਰਹੋ ਆਪਣੇ ਆਪ ਨੂੰ ਤੇ ਆਪਣੇ ਆਪ ਨੂੰ ਐਨਕਰੇਜ ਕਰਦੇ ਰਹੋ। ਅਫਰਮੇਸ਼ਨ, ਜਿਹੜੀ ਗੱਲ ਅਸੀਂ ਰਿਪੀਟ ਕਰੀਏ, ਉਹੀ ਅਸੀਂ ਬਣ ਜਾਂਦੇ ਨੇ। ਲਾਅ ਆਫ ਅਟਰੈਕਸ਼ਨ ਹੈ। ਤੇ ਬੱਚਿਆਂ ਨੂੰ ਚਾਹੀਦਾ ਕਿ ਪੋਜ਼ਿਟਿਵ ਕਮੈਂਟ ਆਪਣੇ ਆਪ ਨੂੰ ਵੀ ਦਿੰਦੇ ਰਹਿਣ ਤੇ ਫਿਰ ਠੀਕ ਹੋ ਜਾਣਗੇ।
Thank you so much sir, ਆਪਣਾ ਸਮਾਂ ਦੇਣ ਦੇ ਲਈ। ਬੜੀਆਂ ਵਧੀਆ ਗੱਲਾਂ ਤੁਸੀਂ ਕਹੀਆਂ ਨੇ। ਹੋਪ ਸੋ ਕਿ ਬੱਚੇ ਦੇਖਦੇ ਹੋਣ ਔਰ ਸੁਣ ਕੇ ਛੱਡ ਨਹੀਂ ਦੇਣਾ, ਉੱਤੇ ਅਮਲ ਵੀ ਕਰਨਾ, ਕਿਉਂਕਿ ਉਹ ਚੀਜ਼ ਸਕਸੈਸ ਤਾਂ ਹੀ ਹੈ ਜੇ ਤੁਸੀਂ ਉਸ ਨੂੰ ਸੁਣ ਕੇ ਅਮਲ ਕਰਦੇ ਹੋ। ਤਾਂ thank you so much sir, ਸਮਾਂ ਦੇਣ ਦੇ ਲਈ, ਬਹੁਤ ਵਧੀਆ ਲੱਗਿਆ। Thank you.